ਜਦੋਂ ਇੱਕ 133/23ਈ ਮੁਕਦਮਾ 307 ਤੋਂ 336 ਸਚੀ ਚਿਰਿੰਜਨ ਆਰ ਆਰਜ਼ ਮੈਕਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਬਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ 3 ਰੌਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮੁਕਦਮਾ ਜਿਹੜਾ ਮੁਕਦਮਾ ਨੰਬਰ 10 ਬਟਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਫਤਾਰ ਕੀਤਾ ਇਹ ਇਹਦੇ ਪਾਸੋਂ ਇੱਕ ਪਿਸਟਲ ਬਤੀਬੌਰ ਨਜਾਇਜ਼ ਬਰਾਮਦ ਹੋਇਆ। ਪਹਿਲਾਂ ਨੇ ਕੋਈ ਕੇਸ ਫੋਲਡ ਪਹਿਲਾਂ ਤਾਂ ਤੁਸੀਂ ਜਾਂ ਕੀ ਅਪਲੋਡੀ ਦਿੱਤੀ ਹੈ। ਅ ਜਿਹੜਾ ਰਿਤਿਕ ਹੈ ਤੇ ਤਾਂ ਕਾਫੀ ਮੁਕੱਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ। ਹੋਰ ਕਿਹਨੇ ਕਿਹਨੇ ਤੇ ਕਾਰੋਬਾਰਕ ਕਰਦੇ ਨੇ। ਜਿਹੜਾ ਰਿਤਿਕ ਹੈ ਦੀ ਉਮਰ ਤੇ ਬਾਈ 23 ਸਾਲ ਦੀ ਹੈ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫ ਔਰ ਜਿਹੜਾ ਗੁਰਪ੍ਰੀਤ ਆ ਇਹ ਜਿਹ ਇਹਦੇ ਜਿਹੜੇ ਪਿਛਲੇ ਮੁਕਦਮੇ ਆ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬRAND ਹੋਏ ਨੇ ਕਿਸੇ ਵੱਡੀ ਬਾਤ ਨੂੰ ਜਾਂ ਮੇਰੇ ਚਲ ਵੈਸੇ ਗੁਰਪ੍ਰੀਤ ਉਹ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਪੰਜਾਬ ਦੇ ਨਾਲ ਇਹ ਨਜ਼ਰ ਰਮਣ ਲੈ ਕੇ ਸਾਰੀ ਪੁਛਿਆ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਹੈ ਤੇ ਉਹ ਜ਼ਰੂਰ ਸ਼ੇਰ ਕੀ ਜਾਏਗੀ ਹਾਂ ਹੋਰ ਵੀ ਬਰਾਮਦਗੀਆਂ ਹੁੰਦੀ ਚੰਨੋ ਸੰਭਾਵਨਾ ਵਾ ਔਰ ਡਰੱਗਸ ਦੇ ਉਤੇ ਔਰ ਜਿਹੜੇ ਆਰਮ ਦੇ ਉਤੇ ਇਹਨਾਂ ਕੋਲ ਡਿੰਗਾਈ ਨਾ ਪੁੱਛਿਆ ਕੀਤੀ ਜਾਏਗੀ ਇੱਕ ਦੇਤੇ ਕੋਲ ਬਰਾਮਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਵੱਲੋਂ ਲੱਭ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਅਭਰਮ ਕੀਤਾ ਸੀ ਕਿਹੜਾ ਗਰੁੱਪ ਚਲਾਜ ਰਿਹਾ ਉਹ ਬਣਾ ਰੱਖਿਆ ਸੀ ਕਿਹੜਾ ਗਰੁੱਪ ਚਲਾ ਰਿਹਾ ਨਹੀਂ ਗਰੁੱਪ ਦਾ ਨਾਂ ਨਹੀਂ ਹੁੰਦੀ ਐ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ 12ਵੀਂ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ ਵੀ ਲੋਡਿੰਦਾ ਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁਸ਼ੀ ਗੈਸ ਚ ਆਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ ਰਿਕਵਰੀ ਕੀਤੀ ਜਾਦੀ